ਜੀ, ਅੱਜ ਸਾਨੂੰ ਵਾਰਡ ਵਾਸੀਆਂ ਵੱਲੋਂ ਇਤਲਾਹ ਮਿਲੀ ਸੀ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ, ਜਿੱਥੇ ਕੋ ਅਸੀਂ ਪਹਿਲਾਂ ਨਜਾਇਜ਼ ਜਿਹੜੀਆਂ ਸੀਗੀਆਂ ਝੁੱਗੀਆਂ ਚੁਕਵਾਈਆਂ ਸੀਗੀਆਂ, ਲਗਭਗ ਜਿਹੜੀਆਂ ਅਸੀਂ 150 ਦੇ ਨੇੜੇ ਤੇੜੇ ਝੁੱਗੀਆਂ ਚੁਕਵਾ ਦਿੱਤੀਆਂ ਸੀ, ਪਰ ਝੁੱਗੀਆਂ ਚੁੱਕਣ ਤੋਂ ਬਾਅਦ ਵੀ ਕੁਝ ਲੋਕ ਉੱਥੇ ਬੈਠ ਕੇ ਸ਼ਰਾਬ ਵੇਚਦੇ ਸੀ ਜੋ ਤੇ ਨਾਲ ਹੀ ਚਿੱਟਾ ਵੇਚਦੇ ਸੀ। ਸਾਨੂੰ 2, 3, 4 ਦਿਨ ਤੋਂ ਇਨਫੋਰਮੇਸ਼ਨ ਸੀ ਤੇ ਅਸੀਂ ਪੁਲਿਸ ਦੇ ਨਾਲ ਵੀ ਤਾਲਮੇਲ ਵਿੱਚ ਸੀਗੇ ਤੇ ਜਿਵੇਂ ਅੱਜ ਸਾਨੂੰ ਪਤਾ ਲੱਗਿਆ ਕਿ ਉੱਥੇ ਕੰਮ ਚੱਲ ਰਿਹਾ ਹੈ ਤੇ ਅਸੀਂ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਵਿੱਚ ਅਸੀਂ ਮੌਕੇ ਤੇ ਲਗਭਗ ਚਾਰ ਬੰਦੇ ਅਸੀਂ ਮੌਕੇ ਤੇ ਫੜ ਲਏ। ਜਿਵੇਂ ਅਸੀਂ SHO ਸਾਹਿਬ ਦਾਨਿਸ਼ਵੀਰ ਜੀ ਨਾਲ ਗੱਲ ਕੀਤੀ, ਉਹਨੇ ਤੁਰੰਤ ਪੁਲਿਸ ਭੇਜ ਦਿੱਤੀ ਤੇ ਉਹ ਜਿਹੜੇ ਚਾਰੇ ਬੰਦੇ ਆ ਪੁਲਿਸ ਨੂੰ ਜਿਹੜੇ ਫੜਾ ਦਿੱਤੇ ਆ। ਤੇ ਅਸੀਂ ਬਾਕੀ ਵੀ ਹੋਰ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਕਹਿੰਦੇ ਆ ਕਿ ਇਹ ਕੰਮ ਕਰਨ ਤੋਂ ਹਟ ਜਾਓ। ਪੰਜਾਬ ਸਰਕਾਰ ਬੜੀ ਸਖਤ ਹੈ, ਪੁਲਿਸ ਬੜੀ ਸਖਤ ਹੈ, ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਰੋਸ ਹੈ। ਅਸੀਂ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ ਇਹ ਕੰਮ ਕਰਨ ਨਹੀਂ ਦੇਵਾਂਗੇ। ਤੁਸੀਂ ਸਾਡੇ ਬੱਚੇ ਮਾਰ ਰਹੇ ਹੋ, ਇਸ ਗੱਲਾਂ ਸਾਨੂੰ ਹੁਣ ਬਰਦਾਸ਼ਤ ਨਹੀਂ ਹੈ। ਇਹ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਜੀ, ਬੰਦੇ ਫੜਨ ਤੋਂ ਬਾਅਦ ਜਿਹੜੇ ਹੈਗੇ ਬੰਦਿਆਂ ਨੂੰ ਜਿਹੜੇ ਪੁਲਿਸ ਥਾਣਾ ਅਨੰਦਪੁਰ ਸਾਹਿਬ ਵਿਖੇ ਲੈ ਗਏ ਨੇ ਤੇ ਉਸ ਤੋਂ ਬਾਅਦ ਅਸੀਂ ਮੰਤਰੀ ਸਾਹਿਬ ਜੀ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੈ ਕਿ ਉੱਥੋਂ ਚਾਰ ਬੰਦੇ ਫੜੇ ਆ ਜੋ ਕਿ ਉੱਥੇ ਚਿੱਟਾ ਜਾਂ ਸ਼ਰਾਬ ਜੋ ਵੀ ਵੇਚਦੇ ਸੀਗੇ ਤੇ ਮੰਤਰੀ ਸਾਹਿਬ ਇਸ ਪ੍ਰਤੀ ਸਖਤ ਐਕਸ਼ਨ ਲੈਣ ਦੇ ਪੂਰੇ ਰੋਹ ਦੇ ਵਿੱਚ ਹੈ ਤੇ ਮੰਤਰੀ ਸਾਹਿਬ ਨੇ ਸਾਰੀ ਡਿਟੇਲ ਮੰਗਵਾ ਲਈ ਹੈ ਤੇ ਤੁਰੰਤ ਹੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਖਿਲਾਫ।
ਇਹਨਾਂ ਕੋਲੋਂ।
ਇਹ ਜੀ ਸਾਨੂੰ ਜਿਹੜਾ ਹੈਗਾ ਨਗਰ ਕੌਂਸਲ ਦੇ ਪ੍ਰਧਾਨ ਨੇ ਹਰਜੀਤ ਸਿੰਘ ਜੀਤਾ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕਿ ਉੱਥੇ ਕੁਝ ਸ਼ੱਕੀ ਵਿਅਕਤੀ ਹੈਗੇ ਨੇ ਆਦਰਸ਼ ਸਕੂਲ ਦੇ ਨੇੜੇ। ਉੱਥੇ ਪਹਿਲਾਂ ਅਸੀਂ ਜਿਹੜੀ ਹੈਗੀਆਂ, ਜਿਹੜੀ ਨਜਾਇਜ਼ ਤੌਰ ਤੇ ਝੁੰਗੀਆਂ ਸੀਗੀਆਂ, ਉਹ ਵੀ ਚੁਕਾਈਆਂ ਸੀਗੀਆਂ ਤੇ ਉੱਥੇ ਮੌਕੇ ਤੇ ਜਿਹੜਾ ਪੁਲਿਸ ਨੇ ਪਹੁੰਚ ਕੇ ਉੱਥੇ ਕੁਝ ਵਿਅਕਤੀ ਕਾਬੂ ਕੀਤੇ ਨੇ ਤੇ ਅਜੇ ਜਿਹੜਾ ਆਪਰੇਸ਼ਨ ਉੱਥੇ ਚੱਲ ਰਿਹਾ ਆ। ਜੋ ਪਤਾ ਲੱਗਿਆ ਵੀ ਤਕਰੀਬਨ ਦੋ ਤਿੰਨ ਪੇਟੀਆਂ ਅਜੇ ਉੱਥੋਂ ਜਿਹੜੀ ਦਾਰੂ ਆ ਫੜ ਹੋਈ ਹੈ ਤੇ ਇੱਕ ਲੜਕਾ ਜਿਹੜਾ ਹੈਗਾ ਵਿਜੇ, ਉਹ ਵੀ ਉੱਥੇ ਜਿਹੜਾ ਹੈਗਾ ਦਾਰੂ ਵੇਚ ਰਿਹਾ ਸੀਗਾ, ਜਿਸ ਦੇ ਖਿਲਾਫ ਜਿਹੜਾ ਹੈਗਾ ਜਲਦ ਅਸੀਂ ਮੁਕੱਦਮਾ ਦਰਜ ਕਰਾਂਗੇ। ਦੇਖੋ, ਮੈਂ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਸਰਕਾਰ ਦਾ ਤੇ ਸਾਡੇ ਜਿਹੜੇ ਸੀਨੀਅਰ ਅਫਸਰਾਨ ਨੇ, ਉਹਨਾਂ ਦਾ ਜਿਹੜਾ ਹੈਗਾ ਨਸ਼ੇ ਵਿਰੁੱਧ ਬਹੁਤ ਹੀ ਜਿਹੜਾ ਹੈਗਾ ਸਖਤ ਰੁਖ ਹੈਗਾ ਆ, ਜਿਸ ਦੇ ਤਹਿਤ ਅਸੀਂ ਥਾਣਾ ਅਨੰਦਪੁਰ ਸਾਹਿਬ ਵਿੱਚ ਹੁਣ ਤੱਕ NDPS ਧਾਰਾ ਦੇ ਤਹਿਤ 18, 17 ਮੁਕੱਦਮੇ ਜਿਹੜੇ ਹੈਗੇ ਦਰਜ ਕਰ ਚੁੱਕੇ ਹਾਂ ਤੇ ਦਾਰੂ ਦੇ ਵੀ ਅਸੀਂ ਜਿਹੜਾ ਹੈਗਾ ਆ ਪਰਚੇ ਕੰਟੀਨਿਊਸਲੀ ਦਰਜ ਕਰ ਰਹੇ ਹਾਂ। ਤੇ ਆਪਦੇ ਮਾਧਿਅਮ ਰਾਹੀਂ ਮੇਰੇ ਮਾੜੇ ਅਨਸਰਾਂ ਨੂੰ ਇਹੀ ਬੇਨਤੀ ਆ ਜਾਂ ਚੇਤਾਵਨੀ ਲਾ ਲਓ ਕਿ ਜਿਹੜਾ ਸਾਡਾ ਸ਼ਹਿਰ ਵਿੱਚ ਇਹ ਕੋਈ ਜਿਹੜਾ ਗਲਤ ਕੰਮ ਨਾ ਕਰਨ, ਨਹੀਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਤੋਂ ਸਖਤ ਜਿਹੜੀ ਹੈਗੀ ਕਾਰਵਾਈ ਕੀਤੀ ਜਾਊਗੀ ਤੇ ਇਹ ਵੀ ਯਕੀਨੀ ਬਣਾਇਆ ਜਾਊਗਾ ਵੀ ਇਹਨਾਂ ਦਾ ਜਿਹੜਾ ਸਾਰਾ ਅਗਲਾ ਪਿਛਲਾ ਇਹਨਾਂ ਨੇ ਇਕਨੋਮਿਕਲੀ ਆਪਣੇ ਪ੍ਰੋਪਰਟੀਜ਼ ਬਣਾਈਆਂ ਨੇ, ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਨੇ, ਉਹਨਾਂ ਸੰਬੰਧੀ ਵੀ ਜਿਹੜੀ ਇਸ ਆਪਾਂ ਪੜਤਾਲ ਕਰਾਂਗੇ। ਇਸ ਲਈ ਮੇਰੀ ਬੇਨਤੀ ਹੈਗੀ ਆ, ਪਿੱਛੇ ਜੋ ਤੁਸੀਂ ਕਰ ਲਿਆ ਠੀਕ ਆ, ਪਰ ਹੁਣ ਅੱਗੇ ਤੋਂ ਮੈਨੂੰ ਕੋਈ ਇਹੋ ਜਿਹੀ ਕੰਪਲੇਂਟ ਨਾ ਆਵੇ।
ਧੰਨਵਾਦ।
ਕੀ ਹੋਇਆ ਜੀ ਇੱਥੇ?
ਦੇਖੋ, ਪਿਛਲੇ ਦਿਨੀ ਜਿਹੜਾ ਇਹ ਹੋਟਸਪੋਟ ਏਰੀਆ ਮੰਨਿਆ ਜਾਂਦਾ ਹੈ ਨਸ਼ਾ ਤਸਕਰਾਂ ਦਾ, ਇੱਥੇ 100-150 ਝੁੰਗੀਆਂ ਜਿਹੜੀਆਂ ਨਗਰ ਕੌਂਸਲ ਪ੍ਰਧਾਨ ਵੱਲੋਂ ਚੁਕਾਈਆਂ ਸੀਗੀਆਂ। ਉਹ ਤੋਂ ਬਾਅਦ ਲਗਾਤਾਰ ਪ੍ਰਧਾਨ ਜੀ ਨੇ ਮੈਨੂੰ ਹੁਕਮ ਦਿੱਤੇ ਹੋਏ ਸੀਗੇ ਕਿ ਵੀ ਤੁਸੀਂ ਵਾਰਡ ਵਾਸੀਆਂ ਨਾਲ ਤਾਲਮੇਲ ਰੱਖਣਾ ਤੇ ਵਾਰਡ ਵਾਸੀਆਂ ਨਾਲ ਤਾਲਮੇਲ ਰੱਖ ਕੇ ਤੁਸੀਂ ਮੈਨੂੰ ਇਤਲਾਹ ਦੇਣੀ ਜਦੋਂ ਵੀ ਕੋਈ ਇੱਥੇ ਨਸ਼ਾ ਤਸਕਰ ਆਂਦਾ ਹੈ। ਅਸੀਂ ਲਗਾਤਾਰ 8-10 ਦਿਨ ਤੋਂ ਇਹਨਾਂ ਦੀ ਜਿਹੜੀ ਰੈਕੀ ਕਰ ਰਹੇ ਸੀਗੇ ਤੇ ਸਾਡੇ ਵਾਰਡ ਵਾਸੀ ਬੜੇ ਵਧਾਈ ਦੇ ਪਾਤਰ ਹੈ, ਉਹਨੀ ਹਮੇਸ਼ਾ ਹੀ ਸਾਨੂੰ ਜਿਹੜਾ ਇਹਨਾਂ ਬਾਰੇ ਇਤਲਾਹ ਦਿੰਦੇ ਰਹੇ ਕਿ ਵੀ ਇਹ ਆਉਂਦੇ ਆ ਤੇ ਹਨੇਰੇ ਦੇ ਵਿੱਚ ਆਉਂਦੇ ਆ ਤੇ ਰਾਤ ਨੂੰ ਇਹ ਆਪਣਾ ਕਰਕੇ ਕੰਮ ਨਿਕਲ ਜਾਂਦੇ ਆ। ਪਰ ਅੱਜ ਅਸੀਂ ਰਾਤ ਨੂੰ ਨਾਲ ਹੀ ਨਗਰ ਕੌਂਸਲ ਪ੍ਰਧਾਨ ਜੀ ਨੂੰ ਵਿਦਨ 2 ਮਿੰਟ ਦੇ ਵਿੱਚ ਉਹ ਪਹੁੰਚ ਗਏ। ਅਸੀਂ ਨਾਲ ਹੀ ਜਿਹੜੇ ਇਹ ਨਸ਼ਾ ਤਸਕਰ ਅਸੀਂ ਫੜ ਲਏ ਔਰ ਫੜ ਕੇ ਅਸੀਂ ਨਾਲੇ ਪੁਲਿਸ ਨੂੰ ਇਤਲਾਹ ਦੇ ਕੇ ਤੇ ਪੁਲਿਸ ਦੇ ਹਵਾਲੇ ਕਰ ਦਿੱਤੇ। ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਨਾਲ ਹੀ ਮੌਕੇ ਤੇ ਜਿਨ੍ਹਾਂ ਨੂੰ ਅਸੀਂ ਇਤਲਾਹ ਕੀਤੀ ਔਰ ਉਹਨੇ ਇਹ ਗੱਲ ਦੱਸੀ ਕਿ ਵੀ ਤੁਸੀਂ ਆਪਣੇ ਪੱਧਰ ਤੇ ਵਾਰਡ ਦੇ ਵਿੱਚ ਕੋਈ ਵੀ ਜਿਹੜਾ ਨਸ਼ਾ ਤਸਕਰ ਹੈ ਉਹਨੂੰ ਬਖਸ਼ਣਾ ਨਹੀਂ ਹੈ। ਜੇ ਜਿੱਥੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ, ਤੁਸੀਂ ਉੱਥੇ ਪਹੁੰਚੋ ਤੇ ਮੈਨੂੰ ਦੱਸੋ, ਨਾਲ ਹੀ ਪੁਲਿਸ ਨੂੰ ਦੱਸੋ ਤੇ ਕਾਰਵਾਈ ਕਰਾਓ। ਉਹਨਾਂ ਦਾ ਇੱਕ ਵਿਜ਼ਨ ਹੈ ਕਿ ਵੀ ਜਿਹੜਾ ਆਪਣੇ ਸ਼ਹਿਰ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਅਸੀਂ ਜਿਹੜਾ ਨਸ਼ਾ ਬਿਲਕੁਲ ਵੀ ਵਿਕਣ ਨਹੀਂ ਦੇਣਾ। ਮੈਂ ਇਹਨਾਂ ਲੋਕਾਂ ਨੂੰ ਪਹਿਲਾਂ ਵੀ ਅਪੀਲ ਕਰ ਲਈ ਸੀਗੀ, ਇਹਨਾਂ ਨੂੰ ਪਿਆਰ ਦੇ ਨਾਲ ਸਮਝਾ ਲਿਆ ਸੀਗਾ ਕਿ ਵੀ ਹੁਣ ਤੁਸੀਂ ਹਟ ਜਾਓ, ਸਰਕਾਰ ਬਹੁਤ ਸਖਤ ਹੈ, ਪਰ ਇਹ ਲੋਕ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਨਾਲ ਹੀ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ ਤੇ ਨਾਲੇ ਆਪਣੇ ਵਾਰਡ ਵਾਸੀਆਂ ਦਾ, ਜਿਹਨੇ ਸਾਡਾ ਸਾਥ ਦਿੱਤਾ। ਧੰਨਵਾਦ।